ਦੋਸਤੋ, ਤੁਸੀਂ ਇਹ ਲੋਹੇ ਦਾ ਕੜਾਹਾ ਵੇਖ ਰਹੇ ਹੋ, ਕੋਈ ਆਮ ਕੜਾਹਾ ਨਹੀਂ, ਇਹ ਮਹਾਂਭਾਰਤ ਦੇ ਮਹਾਨ ਯੋਧੇ ਭੀਮ ਦਾ ਕੜਾਹਾ। ਤੇ ਉੱਥੋਂ ਦੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਭੀਮ ਇਸ ਦੇ ਵਿੱਚ ਖਾਣਾ ਖਾਂਦਾ ਸੀ ਤੇ ਮੰਦਿਰ ਵੀ ਉੱਥੇ ਭੀਮ ਦਾ ਬਣਿਆ ਹੋਇਆ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਦਿਆਂ, ਉਹ ਯੋਧੇ ਨੇ ਜਿਨ੍ਹਾਂ ਨੇ ਵੱਡੇ ਇਤਿਹਾਸ ਰਚੇ ਨੇ। ਤੇ ਮੰਦਿਰ ਹੈ ਕਿੱਥੇ ਹੈ, ਕਿਵੇਂ ਤੁਸੀਂ ਜਗ੍ਹਾ ਦੇ ਉੱਤੇ ਜਾ ਕੇ ਦਰਸ਼ਨ ਕਰ ਸਕਦੇ ਹੋ, ਪੂਰੀ ਸਟੋਰੀ ਲਾਸਟ ਤੱਕ ਦੇਖਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਹੋਰ ਵੀ ਵੀਡੀਓ ਤੱਕ ਤੁਹਾਡੇ ਤੱਕ ਪਹੁੰਚਦੀਆਂ ਕਰਨੀਆਂ ਨੇ। ਤੇ ਇਹ ਮੰਦਿਰ ਭੇਵੇ ਦੇ ਵਿੱਚ ਬਣਿਆ ਹੋਇਆ ਹੈ, ਜਿੱਥੇ ਕਿ ਅੱਜ ਵੀ ਭੀਮ ਦਾ ਕੜਾਹਾ ਉਸ ਜਗ੍ਹਾ ਦੇ ਉੱਤੇ ਮੌਜੂਦ ਹੈ। ਤੇ ਉੱਥੋਂ ਦੇ ਲੋਕਾਂ ਵੱਲੋਂ ਜੋ ਜਾਣਕਾਰੀ ਅਸੀਂ ਪ੍ਰਾਪਤ ਕੀਤੀ ਹੈ ਤੇ ਦੱਸਿਆ ਜਾ ਰਿਹਾ ਕਿ ਇਸ ਮੰਦਿਰ ਦੇ ਵਿੱਚ ਜਿਹੜੇ ਭੀਮ ਤੇ ਉਹਨਾਂ ਦੇ ਭਰਾ ਇਸ ਜਗ੍ਹਾ ਉੱਤੇ ਆਏ ਸੀ ਤੇ ਉਨ- ਉਹ ਖਾਣਾ ਇਹਨਾਂ ਕੜਾਹਿਆਂ ਦੇ ਵਿੱਚ ਹੀ ਖਾਂਦੇ ਸੀ। ਤਾਂ ਇਸ ਜਗ੍ਹਾ ਦੇ ਉੱਤੇ ਇੱਕ ਪੁਰਾਣੀ ਸ਼ਿਵਲਿੰਗ ਮੰਦਿਰ ਹੀ ਬਣਿਆ ਹੋਇਆ, ਜਿੱਥੇ ਕਿ ਜਿਹੜੇ ਭੀਮ ਤੇ ਉਹਨਾਂ ਦੇ ਭਰਾ ਸ਼ਿਵਲਿੰਗ ਦੀ ਪੂਜਾ ਕਰਦੇ ਸੀ, ਸ਼ਿਵ ਭਗਵਾਨ ਨੂੰ ਪ੍ਰਸੰਨ ਕਰਦੇ ਸੀ। ਤੇ ਅੱਜ ਵੀ ਉਹ ਸ਼ਿਵਲਿੰਗ ਦੇ ਉੱਤੇ ਲੋਕ ਮੱਥਾ ਟੇਕਦੇ ਨੇ। ਤੇ ਜਦੋਂ ਵੀ ਅੱਜ ਆਰਤੀ ਹੁੰਦੀ ਹੈ ਤੇ ਇਸ ਕੜਾਹੇ ਦੇ ਵੀ ਨਾਲ ਆਰਤੀ ਹੁੰਦੀ ਹੈ, ਕਿਉਂਕਿ ਮਹਾਨ ਯੋਧੇ ਭੀਮ ਤੇ ਉਹਨਾਂ ਦੇ ਭਰਾ ਹੋਏ ਨੇ। ਤਾਂ ਇਸ ਨੂੰ ਲੈ ਕੇ ਇਹ ਵੀ ਦੱਸ ਦਿੰਦੇ ਆ ਕਿ ਕਈ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਸਵਾਲ ਹੋਏਗਾ ਕਿ ਇੰਨਾ ਵੱਡਾ ਕੜਾਹਾ ਕਿ ਉਹ ਕਿਵੇਂ ਇਸ ਦੇ ਵਿੱਚ ਖਾਣਾ ਖਾਂਦਾ ਹੋਏਗਾ। ਤਾਂ ਭੀਮ ਦੇ ਵੱਡੇ ਇਤਿਹਾਸ ਨੇ। ਤੇ ਤੁਸੀਂ ਹਿਮਾਚਲ ਦੇ ਵਿੱਚ ਜਾਓਗੇ ਤਾਂ ਹਿਮਾਚਲ ਦੇ ਵਿੱਚ ਇੱਕ ਜਗ੍ਹਾ ਹੈ ਦਾਣੋ ਘਾਟ, ਜਿੱਥੇ ਕਿ ਅੱਜ ਵੀ ਭੀਮ ਦਾ ਮਾਰਿਆ ਹੋਇਆ ਬਹੁਤ ਵੱਡਾ ਪੱਥਰ ਅੱਜ ਵੀ ਮੌਜੂਦ ਹੈ। ਹਿਮਾਚਲ ਦੇ ਲੋਕ ਵੀ ਜਾਣਦੇ ਨੇ ਤੇ ਪੰਜਾਬ ਦੇ ਜਗ੍ਹਾ ਜਗ੍ਹਾ ਜਿਹੜੇ ਭੀਮ ਦੇ ਵੱਡੇ ਇਤਿਹਾਸ ਬਣੇ ਹੋਏ ਨੇ। ਤੇ ਕਈ ਜਗ੍ਹਾ ਹੋਰ ਵੀ ਐਦਾਂ ਦੀਆਂ ਦਿਲਚਸਪ ਤੁਹਾਨੂੰ ਵੀਡੀਓ ਦਿਖਾਵਾਂਗੇ ਕਿਵੇਂ ਜਿਹੜੇ ਭੀਮ ਦੇ ਨਾਲ ਜੁੜੀਆਂ ਹੋਈਆਂ ਤੇ ਮਹਾਂਭਾਰਤ ਦੇ ਨਾਲ ਯੋਧੇ ਨਾਲ ਜੁੜੀਆਂ ਹੋਈਆਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਆਪਣੇ ਆਪਣੇ ਕਮੈਂਟ। ਦੋਸਤੋ, ਤੁਸੀਂ ਇਹ ਲੋਹੇ ਦਾ ਕੜਾਹਾ ਵੇਖ ਰਹੇ ਹੋ, ਕੋਈ ਆਮ ਕੜਾਹਾ ਨਹੀਂ, ਇਹ ਮਹਾਂਭਾਰਤ ਦੇ ਮਹਾਨ ਯੋਧੇ ਭੀਮ ਦਾ ਕੜਾਹਾ। ਤੇ ਉੱਥੋਂ ਦੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਭੀਮ ਇਸ ਦੇ ਵਿੱਚ ਖਾਣਾ ਖਾਂਦਾ ਸੀ ਤੇ ਮੰਦਿਰ ਵੀ ਉੱਥੇ ਭੀਮ ਦਾ ਬਣਿਆ ਹੋਇਆ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਦਿਆਂ, ਉਹ ਯੋਧੇ ਨੇ ਜਿਨ੍ਹਾਂ ਨੇ ਵੱਡੇ ਇਤਿਹਾਸ ਰਚੇ ਨੇ। ਤੇ ਮੰਦਿਰ ਹੈ ਕਿੱਥੇ ਹੈ, ਕਿਵੇਂ ਤੁਸੀਂ ਜਗ੍ਹਾ ਦੇ ਉੱਤੇ ਜਾ ਕੇ ਦਰਸ਼ਨ ਕਰ ਸਕਦੇ ਹੋ, ਪੂਰੀ ਸਟੋਰੀ ਲਾਸਟ ਤੱਕ ਦੇਖਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਹੋਰ ਵੀ ਵੀਡੀਓ ਤੱਕ ਤੁਹਾਡੇ ਤੱਕ ਪਹੁੰਚਦੀਆਂ ਕਰਨੀਆਂ ਨੇ। ਤੇ ਇਹ ਮੰਦਿਰ ਭੇਵੇ ਦੇ ਵਿੱਚ ਬਣਿਆ ਹੋਇਆ ਹੈ, ਜਿੱਥੇ ਕਿ ਅੱਜ ਵੀ ਭੀਮ ਦਾ ਕੜਾਹਾ ਉਸ ਜਗ੍ਹਾ ਦੇ ਉੱਤੇ ਮੌਜੂਦ ਹੈ। ਤੇ ਉੱਥੋਂ ਦੇ ਲੋਕਾਂ ਵੱਲੋਂ ਜੋ ਜਾਣਕਾਰੀ ਅਸੀਂ ਪ੍ਰਾਪਤ ਕੀਤੀ ਹੈ ਤੇ ਦੱਸਿਆ ਜਾ ਰਿਹਾ ਕਿ ਇਸ ਮੰਦਿਰ ਦੇ ਵਿੱਚ ਜਿਹੜੇ ਭੀਮ ਤੇ ਉਹਨਾਂ ਦੇ ਭਰਾ ਇਸ ਜਗ੍ਹਾ ਉੱਤੇ ਆਏ ਸੀ ਤੇ ਉਨ- ਉਹ ਖਾਣਾ ਇਹਨਾਂ ਕੜਾਹਿਆਂ ਦੇ ਵਿੱਚ ਹੀ ਖਾਂਦੇ ਸੀ। ਤਾਂ ਇਸ ਜਗ੍ਹਾ ਦੇ ਉੱਤੇ ਇੱਕ ਪੁਰਾਣੀ ਸ਼ਿਵਲਿੰਗ ਮੰਦਿਰ ਹੀ ਬਣਿਆ ਹੋਇਆ, ਜਿੱਥੇ ਕਿ ਜਿਹੜੇ ਭੀਮ ਤੇ ਉਹਨਾਂ ਦੇ ਭਰਾ ਸ਼ਿਵਲਿੰਗ ਦੀ ਪੂਜਾ ਕਰਦੇ ਸੀ, ਸ਼ਿਵ ਭਗਵਾਨ ਨੂੰ ਪ੍ਰਸੰਨ ਕਰਦੇ ਸੀ। ਤੇ ਅੱਜ ਵੀ ਉਹ ਸ਼ਿਵਲਿੰਗ ਦੇ ਉੱਤੇ ਲੋਕ ਮੱਥਾ ਟੇਕਦੇ ਨੇ। ਤੇ ਜਦੋਂ ਵੀ ਅੱਜ ਆਰਤੀ ਹੁੰਦੀ ਹੈ ਤੇ ਇਸ ਕੜਾਹੇ ਦੇ ਵੀ ਨਾਲ ਆਰਤੀ ਹੁੰਦੀ ਹੈ, ਕਿਉਂਕਿ ਮਹਾਨ ਯੋਧੇ ਭੀਮ ਤੇ ਉਹਨਾਂ ਦੇ ਭਰਾ ਹੋਏ ਨੇ। ਤਾਂ ਇਸ ਨੂੰ ਲੈ ਕੇ ਇਹ ਵੀ ਦੱਸ ਦਿੰਦੇ ਆ ਕਿ ਕਈ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਸਵਾਲ ਹੋਏਗਾ ਕਿ ਇੰਨਾ ਵੱਡਾ ਕੜਾਹਾ ਕਿ ਉਹ ਕਿਵੇਂ ਇਸ ਦੇ ਵਿੱਚ ਖਾਣਾ ਖਾਂਦਾ ਹੋਏਗਾ। ਤਾਂ ਭੀਮ ਦੇ ਵੱਡੇ ਇਤਿਹਾਸ ਨੇ। ਤੇ ਤੁਸੀਂ ਹਿਮਾਚਲ ਦੇ ਵਿੱਚ ਜਾਓਗੇ ਤਾਂ ਹਿਮਾਚਲ ਦੇ ਵਿੱਚ ਇੱਕ ਜਗ੍ਹਾ ਹੈ ਦਾਣੋ ਘਾਟ, ਜਿੱਥੇ ਕਿ ਅੱਜ ਵੀ ਭੀਮ ਦਾ ਮਾਰਿਆ ਹੋਇਆ ਬਹੁਤ ਵੱਡਾ ਪੱਥਰ ਅੱਜ ਵੀ ਮੌਜੂਦ ਹੈ। ਹਿਮਾਚਲ ਦੇ ਲੋਕ ਵੀ ਜਾਣਦੇ ਨੇ ਤੇ ਪੰਜਾਬ ਦੇ ਜਗ੍ਹਾ ਜਗ੍ਹਾ ਜਿਹੜੇ ਭੀਮ ਦੇ ਵੱਡੇ ਇਤਿਹਾਸ ਬਣੇ ਹੋਏ ਨੇ ਤੇ ਕਈ ਜਗ੍ਹਾ ਹੋਰ ਵੀ ਐਦਾਂ ਦੀਆਂ ਦਿਲਚਸਪ ਤੁਹਾਨੂੰ ਵੀਡੀਓ ਦਿਖਾਵਾਂਗੇ ਕਿਵੇਂ ਜਿਹੜੇ ਭੀਮ ਦੇ ਨਾਲ ਜੁੜੀਆਂ ਹੋਈਆਂ ਤੇ ਮਹਾਂਭਾਰਤ ਦੇ ਇਹਨਾਂ ਯੋਧੇ ਨਾਲ ਜੁੜੀਆਂ ਹੋਈਆਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਆਪਣੇ ਆਪਣੇ।